P S D India news T V ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਮਲੋਟ ਸਰਾਭਾ ਨਗਰ ਦੇ ਗੇਟ ਵਿੱਚ ਕੱਲ੍ਹ ਸ਼ਾਮ ਦਾ ਡਿੱਗਿਆ ਖੰਬਾ ਬਣਿਆ ਰਾਹਗੀਰਾਂ ਲਈ ਮੁਸੀਬਤ, ਬਿਜਲੀ ਸਪਲਾਈ ਵੀ ਹੋਈ ਠੱਪ।
ਜੀ, ਨਾਗਪਾਲ ਬੋਲਦਾ ਜੀ। ਕੱਲ੍ਹ ਦਾ ਨਾ ਦੁਪਹਿਰ ਵੇਲੇ ਤੋਂ ਬਾਅਦ ਖੰਭਾ ਕੋਈ ਐਕਸੀਡੈਂਟ ਹੋਇਆ ਤੇ ਖੰਭਾ ਡਿੱਗ ਪਿਆ, ਉਹਦੇ ਨਾਲ ਸਾਡੀ ਆਸੇ-ਪਾਸੇ ਦੀ ਚਾਰ ਪੰਜ ਦੁਕਾਨਾਂ ਦੀ ਬਿਜਲੀ ਬੰਦ ਹੈ। ਤੇ ਮੈਂ ਦੋ ਦਫਾ ਜਾਇਆ, ਉਹ ਕਹਿ ਰਹੇ ਵੀ ਸਾਡਾ ਨੌਲੇਜ ਹੈ ਤੇ ਅਸੀਂ ਖੰਭਾ ਲੈਣ ਗਏ ਹਾਂ ਤੇ ਚਾਰ ਪੰਜ ਵਜੇ ਤੇ ਚਾਲੂ ਹੋ ਜੂ।
ਇਹਦੇ ਨਾਲ ਕੋਈ ਪਰੇਸ਼ਾਨੀ ਵੀ ਆ ਰਹੀ ਹੈ ਆਉਣ ਜਾਣ ਵਾਲਿਆਂ ਨੂੰ ਕੋਈ?
ਪਰੇਸ਼ਾਨੀ ਆਉਣ ਜਾਣ ਵਾਲਿਆਂ ਨੂੰ, ਗਲੀ ਬੰਦ ਹੋਈ ਪਈ ਹੈ ਜੀ, ਜਾਂ- ਉਹ ਗਲੀ ਦੇ ਵਿੱਚ ਰਾਹ ਸਾਰਾ ਬੰਦ ਹੋਇਆ ਪਿਆ, ਖੰਭਾ ਥੱਲੇ ਡਿੱਗਿਆ ਪਿਆ।
ਇਹ ਡਿੱਗਿਆ ਕਿਵੇਂ ਹੈ ਜੀ, ਕੋਈ ਪਤਾ?
ਇਹ ਨਹੀਂ ਕ- ਕਹਿ ਸਕਦੇ ਜੀ ਵੀ ਕਿਵੇਂ ਡਿੱਗਿਆ, ਕਿਉਂਕਿ ਕੱਲ੍ਹ ਸੰਡੇ ਸੀਗਾ ਜੀ। ਸੰਡੇ ਵਾਲੇ ਦਿਨ ਕੱਲ੍ਹ ਸ਼ਾਮ ਨੂੰ ਡਿੱਗਿਆ ਕਦੇ ਟਾਈਮ ਤੇ। ਅਸੀਂ ਬਾਰਾਂ ਇੱਕ ਵਜੇ ਤੱਕ ਹੁੰਦੇ ਹਾਂ ਦੁਕਾਨ ਤੇ ਸੰਡੇ ਨੂੰ।
ਨਮਸਕਾਰ ਸਰ, ਇੱਕ ਸਰਾਭਾ ਨਗਰ ਦੇ ਮੋੜ ਤੇ ਜਿਹੜਾ ਖੰਭਾ ਡਿੱਗਿਆ ਹੈ, ਉਹ ਕੀ ਕਾਰਨ ਹੈ ਤੇ ਕਿਵੇਂ ਅਹ, ਕਿੰਨੀ ਦੇਰ ਤੱਕ ਬਿਜਲੀ ਸਪਲਾਈ ਹੋਣ ਦੀ ਉਮੀਦ ਹੈ ਜੀ?
ਉਹ ਸਾਨੂੰ ਕੱਲ੍ਹ ਸ਼ਾਮ ਨੂੰ ਨਿਊਜ਼ ਮਿਲੀ ਪੰਜ ਛੇ ਵਜੇ ਦੇ ਕਰੀਬ ਖੰਭਾ ਡਿੱਗਿਆ ਉੱਥੇ। ਜਾ ਕੇ ਚੈੱਕ ਕੀਤਾ, ਕੋਈ ਮਤਲਬ ਸਾਨੂੰ ਕਾਰਨ ਮਿਲਿਆ ਨਹੀਂ ਠੋਸ ਤਾਂ, ਤੇ ਇਹਦੇ ਰਿਗਾਰਡਿੰਗ ਬੰਦੇ ਭੇਜਤੇ ਉੱਥੇ, ਚੈੱਕ ਕਰੀ ਜਾਂਦੇ ਆ ਤੇ ਕੁਛ ਟਾਈਮ 'ਚ ਖੜਾ ਕਰਦਾ ਖੰਭਾ, ਸਪਲਾਈ ਬਹਾਲ ਕਰਦਾ ਕੁਛ ਟਾਈਮ ਵਿੱਚ ਵਿੱਚ।
ਫਿਲਹਾਲ ਸਪਲਾਈ ਬੰਦ ਹੈ ਜੀ?
ਫਿਲਹਾਲ ਸਪਲਾਈ ਚੱਲੀ ਜਾਂਦੀ ਹੈ, ਅਸੀਂ ਲਾਈਨ ਦੂਜੀ ਦੇ ਥਰੂ ਚਲਾ ਰੱਖੀ ਆ, ਉਹ ਸਪਲਾਈ ਬੰਦ ਪਈ ਉੱਧਰੋਂ ਉਸ ਲਾਈਨ ਵਾਲੀ।
ਮਤਲਬ ਖੰਭੇ ਤੇ ਲਾਈਟ ਨਹੀਂ ਹੈ?
ਪਰ ਖੰਭੇ ਲਾਈਟ ਹੈ ਨਹੀਂ।